ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਪਹੁੰਚੇ ਹਾਂ ਬਾਈ ਜੀ ਮੰਡੀ ਧਨੌਲਾ, ਗਿਆਰਾਂ ਫਰਵਰੀ ਦੋ ਹਜ਼ਾਰ ਛੱਬੀ ਦੀ ਲੱਗੀ ਹੋਈ ਆ। ਬਹੁਤ ਵੱਡੀ ਗਿਣਤੀ 'ਚ ਇੱਥੇ ਕੱਟੀਆਂ ਪਹੁੰਚੀਆਂ ਹੋਈਆਂ। ਜਿਹੜੇ ਮੇਰੇ ਭਰਾ ਪਿੰਡਾਂ 'ਚ ਕੱਟੀਆਂ ਭਾਲਦੇ ਫਿਰਦੇ ਆ, ਵਧੀਆ ਕੱਟੀਆਂ ਦਰਜਨਾਂ ਦੇ ਹਿਸਾਬ ਨਾਲ ਬਾਈ ਜੀ ਮੰਡੀ ਧਨੌਲਾ ਤੇ ਪਹੁੰਚੀਆਂ ਹੋਈਆਂ।
ਇੱਧਰ ਇੱਧਰ ਦੇ ਲਈ।
ਦੇਖ ਲਓ ਕਿੰਨੀਆਂ ਸੋਹਣੀਆਂ,
ਨਹੀਂ ਨਹੀਂ,
ਤਿੰਨ ਤਿੰਨ ਲਈ ਆਉਂਦੇ ਇਕੱਠੀਆਂ। ਵੱਡੀ ਗਿਣਤੀ 'ਚ ਕੱਟੀਆਂ ਪਹੁੰਚੀਆਂ ਹੋਈਆਂ। ਬੂਰੀ ਖੜੀ ਇੱਕ। ਤੇ ਮੰਡੀਆਂ ਤੇ ਜ਼ਰੂਰ ਗੇੜਾ ਮਾਰਿਆ ਕਰੋ ਬਾਈ। ਆ ਵੀ ਝੋਟੀ ਕੀ ਰੇਟ ਕਰਤਾ ਬਾਈ ਇਹਦਾ?
ਇਹਦਾ ਜੀ ਦੋਨਾਂ ਦਾ ਇੱਕ ਦਾ।
ਆ ਕਿੰਨੇ ਚਿਰ ਦੀ ਹੋ ਗਈ?
ਇਹ ਯਾਰ ਕਿੰਨੇ ਹਾਲ ਦੀ ਹੋਈ ਪਤਾ ਕੁਛ? ਉਹ ਯਾਰ ਸਾਡਾ ਲਾਣੇਦਾਰ ਆਉਣ ਵਾਲਾ ਵੀਰੇ, ਉਹਦਾ ਦੋ ਸਾਲ ਦੀ ਢਾਈ
ਅੱਛਾ, ਹਜੇ ਹੈ ਹੀ ਨਹੀਂ ਬੰਦਾ ਕੋਲੇ ਬਾਈ ਕਹਿੰਦੇ। ਵੱਡੀ ਗਿਣਤੀ 'ਚ ਕੱਟੀਆਂ ਯਾਰ, ਕੱਟੀਆਂ ਹੀ ਕੱਟੀਆਂ ਫਿਰਦੀਆਂ ਦਰਜਨਾਂ ਦੇ ਹਿਸਾਬ ਨਾਲ ਬਾਈ। ਮੰਡੀ ਧਨੌਲਾ, ਮੌੜ, ਰਾਮਪੁਰਾ, ਡੱਬ ਵਾਲੀ ਸਾਰੇ ਗੇੜਾ ਮਾਰਿਆ ਕਰੋ ਮੇਰੇ ਬਾਈ, ਕਿਉਂਕਿ ਇਹਨਾਂ ਦੀ ਜਾਨ ਬਚ ਜਾਂਦੀ ਆ, ਆਪਣਾ ਪੁੰਨ ਹੋ ਜਾਂਦਾ। ਆਹ ਦੇਖ ਲਓ, ਚਾਰ ਚਾਰ ਕੱਟੀਆਂ ਖੜੀਆਂ, ਪੰਜ ਪੰਜ। ਸਾਰੀ ਮੰਡੀ ਕੱਟੀਆਂ ਦੀ ਭਰੀ ਆ ਮਿੱਤਰੋ। ਪਿੰਡਾਂ ਵਾਲਿਓ ਗੇੜਾ ਮਾਰਿਆ ਕਰੋ ਬਾਈ। ਆਹ ਖੜੀ ਆ ਮੀਨੀ ਕੱਟਾ ਕੱਟੀ ਇਹ, ਆਹ ਖੜੀ ਆ ਬੂਰੀ ਮੀਨੀ। ਮੀਨੀਆਂ ਕੱਟੀਆਂ ਦੇਖ ਲਓ, ਮੀਨੀਆਂ ਮਿੱਤਰੋ। ਬਹੁਤ ਵੱਡੀ ਗਿਣਤੀ 'ਚ ਕੱਟੀਆਂ ਯਾਰ, ਜਿੱਥੋਂ ਤੱਕ ਤੁਰੇ ਜਾਵਾਂਗੇ ਕੱਟੀਆਂ ਹੀ ਕੱਟੀਆਂ, ਚਾਰ ਚਾਰ, ਪੰਜ ਪੰਜ, ਦਸ ਦਸ ਇੱਕ ਥਾਂ ਖੜੀਆਂ। ਆਹ ਦੇਖ ਲਓ, ਹੁਣ ਕਿਹਨੂੰ ਕਿਹਨੂੰ ਰੇਟ ਪੁੱਛੀਏ ਇਕੱਲਾ ਇਕੱਲਾ। ਤੇ ਗੇੜਾ ਜ਼ਰੂਰ ਮਾਰਿਆ ਕਰੋ ਬਾਈ। ਨਿੱਤ ਨਵੀਆਂ ਵੀਡੀਓ ਦੇਖਣ ਲਈ ਪੇਜ ਨੂੰ ਫੋਲੋ ਜ਼ਰੂਰ ਕਰ ਲਿਓ। ਸਾਰੇ ਵੀਰਾਂ ਦਾ ਧੰਨਵਾਦ ਜਿਹੜੇ ਵੀਡੀਓ ਲਾਈਕ, ਸ਼ੇਅਰ, ਕਮੈਂਟ ਕਰਦੇ ਆ ਮੇਰੇ ਭਰਾ। ਤੇ ਵੀਡੀਓ ਨੂੰ ਦੱਬ ਕੇ ਕਰ ਦਿਓ ਸ਼ੇਅਰ। ਇਹ ਆ ਮੇਲਾ ਕੱਟੀਆਂ ਦਾ। ਵੱਡੀਆਂ ਵੱਡੀਆਂ ਝੋਟੀਆਂ ਵੀ ਖੜੀਆਂ ਇਹ ਜੀਆਂ।
ਕਰ ਲਓ ਹੁਣ ਕੀ ਕਰਦੇ ਜੀ।
ਗਿਆਰਾਂ ਵੱਜ ਗਏ, ਪਸ਼ੂ ਪਹੁੰਚੀ ਜਾਂਦੇ ਆ ਹਜੇ ਵੀ।
ਆਹ ਮੰਡੀ ਦਾ ਗੇਟ ਆ ਮੇਨ, ਆ ਬਾਜ਼ਾਰ ਲੱਗੇ ਹੋਏ ਆ। ਤੇ ਵਾਹਿਗੁਰੂ ਜੀ ਕਾ ਖਾਲਸਾ।